ਜਾਨੀ ਕੌਣ ਕਤਲ ਕੀਤਾ ਗਿਆ ਜੀ ਕੀ ਇਹ ਪੂਰਾ ਮਾਮਲਾ ਹੈ ਤੇ ਜੀ ਪਿਛਲੇ ਦਿਨੀ 19 ਤਰੀਕ ਨੂੰ ਦੋ ਲੇਡੀਆਂ ਇੱਕ ਦਾ ਨਾਮ ਸੁਮਨ ਗੋਇਲ ਔਰ ਉਹਨਾਂ ਦੀ ਮਤਲਬ ਨਾਨਨ ਭਾਬੀ ਸਬਜ਼ੀ ਮੰਡੀ 골ਡਿੱਗੀ ਕੋਲ ਗਏ ਸੀਗੇ ਸ਼ਾਮ ਨੂੰ ਸੁਮਨ ਗੋਇਲ ਔਰ ਕਿਰਨ ਬੰਸਲ ਤੇ ਜਦੋਂ ਇਹ ਉੱਥੇ ਸਬਜ਼ੀ ਮੰਡੀ ਤੋਂ ਆਪਣੀ ਬੈਗ ਲੈ ਕੇ ਸ਼ਾਪਿੰਗ ਕਰਕੇ ਆ ਰਹੇ ਸੀ ਤੇ ਵਾਪਸੀ ਚ ਵਿਸ਼ਾਲ ਨਗਰ ਟੀ ਪੁਆਇੰਟ ਕੋਲ ਇੱਕ ਗਣਪਤੀ ਗਿਫਟ ਸ਼ਾਪ ਨਾਦੀ ਦੁਕਾਨ ਹੈ ਉਹਦੇ ਨੇੜੇ ਅਰਾਊਂਡ 8.5 9 ਦੇ ਕਰੀਬ ਪਿੱਛੋਂ ਦੋ ਮੋਟਰਸਾਈਕਲ ਸਵਾਰ ਨੌਜਵਾਨ ਆਏ ਜਿਨ੍ਹਾਂ ਨੇ ਜਿਹੜੇ ਪਿੱਛੇ ਲੇਡੀ ਕਿਰਨ ਬਾਂਸਲ ਬੈਠੇ ਹੋਏ ਸੀ ਉਹਨਾਂ ਦੇ ਮੋਢੇ ਤੇ ਆਪਣਾ ਸਬਜ਼ੀ ਸ਼ਾਪਿੰਗ ਬੈਗ ਟੰਗੇ ਹੋਏ ਸੀ ਤੇ ਉਹਨਾਂ ਨੇ ਉਹਨੂੰ ਖੋਲਿਆ ਤੇ ਜਦੋਂ ਲੇਡੀਜ਼ ਨੇ ਰੋਲ ਅਪ ਆਇਆ ਤੇ ਇਹਨਾਂ ਜਿਹੜੇ ਜਵਾਨ ਸੀਗੇ ਮੋਟਰਸਾਈਕਲ ਸਵਾਰ ਇਹਨਾਂ ਨੇ ਉਹਨਾਂ ਨੂੰ ਟੱਕਾ ਮਾਰਿਆ ਲੇਡੀ ਨੂੰ ਪਿੱਛੇ ਬੈਠੀ ਜੋ ਜ਼ਮੀਨ ਤੇ ਡਿੱਗ ਪਈ ਉਹਨਾਂ ਦੀ ਏਜ ਅਰਾਊਂਡ 55 ਸਾਲ ਦੇ ਕਰੀਬ ਹੈ ਤੇ ਸੜਕ ਤੇ ਡਿੱਗਣ ਨਾਲ ਉਹਨਾਂ ਨੂੰ ਕਾਫੀ ਸੀਰੀਅਸ ਇੰਜਰੀਜ਼ ਹੋਈਆਂ ਤੇ ਮੌਕੇ ਤੇ ਉਹਨਾਂ ਨੂੰ ਨੀਅਰਬਾਈ ਦਿੱਲੀ ਹਾਰਟ ਹਸਪੀਟਲ ਦਾਖਰ ਕਰਾਇਆ ਗਿਆ ਜਿੱਥੇ ਉਹਨਾਂ ਨੂੰ ਹੈਡ ਇੰਜਰੀ ਤੇ ਥੋੜੀ ਬੈਕ ਇੰਜਰੀ ਵਗੈਰਾ ਵੀ ਹੋਈ ਸੀ ਤੇ ਇਨੀਸ਼ੀਅਲੀ ਉਹ ਅਨਫਿਟ ਸੀਗੇ ਤੇ 21 ਤਰੀਕ ਨੂੰ ਉਹਨਾਂ ਦੀ ਜਿਹੜੀ ਭਾਬੀ ਨਾਲ ਸੀ ਸੁਮਨ ਗੋਇਲ ਉਹਨਾਂ ਦੇ ਬਿਆਨ ਤੇ ਅਸੀਂ 309 ਸਬਸੈਕਸ਼ਨ 6 ਔਰ 3 ਸਬਸੈਕਸ਼ਨ 5 ਜਿਹੜੀ ਰੋਬਰੀ ਔਰ ਕਾਮਨ ਇੰਟੈਂਸ਼ਨ ਦਾ ਸੈਕਸ਼ਨ ਹੁੰਦਾ ਹੈ ਉਹਦੇ ਤਹਿਤ ਐਫ ਆਈ ਆਰ ਨੰਬਰ 161 ਪੀਐਸ ਕੋਤਵਾਲੀ 21 ਤਰੀਕ ਨੂੰ ਦਰਜ ਕੀਤਾ ਸੀਗਾ ਜੋ ਉਸ ਟਾਈਮ ਬਲਾਈਂਡ ਕੇਸ ਸੀ ਤੇ ਗਿਵਨ ਦਾ ਸੀਰੀਅਸਨੈਸ ਆਫ ਦਾ ਕ੍ਰਾਈਮ ਅਸੀਂ ਵਕ ਵਕ ਟੀਮਾਂ ਲਾਈਆਂ ਜਿਹਦੇ ਚ ਇਹਨਾਂ ਦੀ ਐਸਪੀ ਸਿਟੀ ਨਰਿੰਦਰ ਸਿੰਘ ਔਰ ਡੀਐਸਪੀ ਪਾਰਟੀ ਇਹਨਾਂ ਨੇ ਆਪਣੀ ਕੋਤਵਾਲੀ ਔਰ ਕਨਾਲ ਦੀ ਸਾਰੀ ਟੀਮਾਂ ਲਾ ਕੇ ਵਕ ਵਕ ਸੀਸੀਟੀਵੀ ਫੁਟੇਜ ਵੀ ਟ੍ਰੇਲ ਕੀਤੇ ਔਰ ਹਿਊਮਨ ਇੰਟੈਲੀਜੈਂਸ ਤੇ ਵੀ ਕੰਮ ਕੀਤਾ ਕਿ ਇਸ ਤਰ੍ਹਾਂ ਦੇ ਜੋ ਪੁਰਾਣੇ ਕੋਈ ਸਨੈਚਿੰਗ ਵਗੈਰਾ ਕਰਦੇ ਉਹਨਾਂ ਦੀ ਵੀ ਹਿਊਮਨ ਇੰਟੈਲੀਜੈਂਸ ਵਰਤੀ ਤੇ ਹੂੰ ਫਾਈਨਲੀ ਸਾਨੂੰ ਸੀਸੀਟੀਵੀ ਦੇਖਦੇ ਹੋਏ ਤੇ ਸੋਰਸੇਜ਼ ਰਾਹੀਂ ਅੱਜ ਜਿਹੜੇ ਜੋ ਦੋਸ਼ੀ ਇਸ ਕ੍ਰਾਈਮ 'ਚ ਇਨਵੋਲਡ ਸਿਗੇ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ ਜਿਨ੍ਹਾਂ ਦਾ ਇੱਕ ਦਾ ਨਾਮ ਅਮਨਦੀਪ ਸਿੰਘ ਹੈ ਜਿਹੜਾ ਵਾਸੀ ਉਦਮ ਸਿੰਘ ਨਗਰ ਹੈਗਾ ਬਟਿੰਡੇ ਦਾ ਪੁੱਤਰ ਗੁਰਦੀਪ ਸਿੰਘ ਤੇ ਦੂਜਾ ਅਮਨਪ੍ਰੀਤ ਸਿੰਘ ਪੁੱਤਰ ਜਗਸੀਰ ਸਿੰਘ ਹੈ ਇਹ ਫੁੱਲੋ ਮਿੱਠੀ ਦਾ ਰਹਿਣ ਵਾਲਾ ਹੈ ਅਮਨਦੀਪ ਦੀ ਉਮਰ ਕਰੀਬ 20 ਸਾਲ ਹੈ ਤੇ ਦੂਜੇ ਅਮਨਪ੍ਰੀਤ ਦੀ ਉਮਰ 27 ਸਾਲ ਹੈ ਤੇ ਜਦੋਂ ਇਹਨਾਂ ਨੂੰ ਨਾਮਿਨੇਟ ਕਰ ਦਿੱਤਾ ਤੇ ਸਾਨੂੰ ਇਨਫਰਮੇਸ਼ਨ ਸਿਗੀ ਕਿ ਇਹ ਜਿਹੜੇ ਦੋਸ਼ੀ ਐ ਅੱਜ ਵੀ ਇਸ ਤਰ੍ਹਾਂ ਸਾਨੂੰ ਮੌਕੇ ਤੇ ਮਿਲ ਸਕਦੇ ਐ ਤੇ ਕੰਟਰੋਲ ਰੂਮ ਰਾਹੀਂ ਅਸੀਂ ਆਪਣੇ ਏਰੀਆ ਦੀ ਨਾਕਾਬੰਦੀ ਕਰਾਈ ਹੋਈ ਸੀਗੀ ਤੇ ਸਾਡੀ ਪੀਸੀਆਰ ਦੀ ਟੀਮਾਂ ਵੀ ਲੱਗੀਆਂ ਸੀ ਇੱਥੇ ਜਦੋਂ ਸੰਤਪੁਰਾ ਰੋਡ ਕੋਲ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇੱਥੇ ਸਾਨੂੰ ਮਿਲ ਸਕਦੇ ਦੋਨੋਂ ਦੋਸ਼ੀ ਤੇ ਸਾਡੀ ਟੀਮਾਂ ਇਨਕਲੂਡਿੰਗ ਐਸਐਚਓ ਕੋਟਵਾਲੀ ਇਨਸਪੈਕਟਰ ਪਰਮਿੰਦਰ ਮੌਕੇ ਤੇ ਕੁੰਮਰੇ ਸੀਗੇ ਤੇ ਸੰਤਪੁਰਾ ਰੋਡ ਕੋਲ ਜਦੋਂ ਉਹਨਾਂ ਨੇ ਨਾਕਾਬੰਦੀ ਦੇਖੀ ਦੋਨੋਂ ਦੋਸ਼ੀਆਂ ਨੇ ਇਹਨਾਂ ਨੇ ਆਪਣੀ ਜਿਹੜੀ ਬਾਈਕ ਸੀ ਉਹਨੂੰ ਯੂ ਟਰਨ ਮਾਰਨ ਦੀ ਕੋਸ਼ਿਸ਼ ਕੀਤੀ ਤੇ ਜਿਸ ਏਰੀਆ 'ਚ ਅਸੀਂ ਖੜੇ ਹੈ ਬੈਮਨ ਪੁਲ ਜਿਹੜਾ ਸਰਹੰਦ ਕਨਾਲ ਦੇ ਨਾਲ ਹੈ ਇੱਥੇ ਪਹਿਲਾਂ ਇਹਨਾਂ ਨੇ ਜਿਹੜਾ ਪਿੱਛੇ ਬੈਠਾ ਸੀ ਅਮਨਪ੍ਰੀਤ ਬਾਈਕ ਤੇ ਉਹਨੇ ਜਿਹੜੀ ਸਾਡੀ ਐਸਐਚਓ ਦੀ ਟੀਮ ਹੈ ਇਹਨਾਂ ਤੇ ਹਵਾਈ ਫਾਇਰ ਕੀਤਾ ਤੇ ਜਵਾਬੀ ਫਾਇਰ ਚ ਜਿਹੜੇ ਐਸਐਚਓ ਕਤਵਾਲੀ ਹੈ ਉਹਨਾਂ ਨੇ ਪਹਿਲਾਂ ਹਵਾਈ ਫਾਇਰ ਕੀਤਾ ਇਹਨਾਂ ਦੇ ਦੋਸ਼ੀਆਂ ਦੇ ਵਿਰੁੱਧ ਉਸ ਤੋਂ ਬਾਅਦ ਇੱਕ ਫਾਇਰ ਹੈ ਜਿਹੜਾ ਜੋ ਪਿੱਛੇ ਬੈਠਾ ਅਮਨਪ੍ਰੀਤ ਹੈ ਉਹਦੀ ਲੈਫਟ ਲੈਗ ਤੇ ਲੱਗਿਆ ਔਰ ਇਸ ਏਰੀਆ ਚ ਇਹਨਾਂ ਨੇ ਫੱਜੰਡੀ ਕੋਸ਼ਿਸ਼ ਕੀਤੀ ਸੀਗੀ ਤੇ ਜਿਹੜਾ ਅੱਗੇ ਬੈਠਾ ਸੀ ਅਮਨਦੀਪ ਉਹ ਪਹਿਲਾਂ ਉਸ ਮੌਕੇ ਤੋਂ ਪਜ ਗਿਆ ਤੇ ਬਾਅਦ ਚ ਸਾਡੀ ਟੀਮ ਨੇ ਉਹਨੂੰ ਵੀ ਰਾਉਂਡ ਅਪ ਕਰ ਲਿਆ ਤੇ ਜਿਹੜਾ ਪਿੱਛੇ ਬੈਠਾ ਜਿਹਦੀ ਲੱਗ ਤੇ ਇੰਜਰੀ ਹੋਈ ਹੈ ਜਿਹਨੂੰ ਫਾਇਰ ਵੱਜਿਆ ਹੈ ਉਹਨੂੰ ਲੋਕਲ ਸਿਵਲ ਹਸਪੀਟਲ ਚ ਕੁਤਵਾਲੀ ਦੀ ਟੀਮ ਲੈ ਗਈ ਹੈ ਔਰ ਬਾਕੀ ਸਾਡੀ ਫੋਰੈਂਸਿਕ ਟੀਮ ਮੌਕੇ ਤੇ ਆ ਗਈ ਹੈ ਤੇ ਇਮੀਡੀਏਟਲੀ ਡੀਐਸਪੀ ਸਿਟੀ 1 ਐਸਪੀ ਸਿਟੀ ਵੀ ਆ ਗਈ ਸੀ ਤੇ ਮੈਂ ਵੀ ਮੌਕਾ ਦੇਖਣ ਆਈ ਹਾਂ ਤੇ ਇਹਦੇ ਤਹਿਤ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਜਿਹੜੇ ਦੋਨੋਂ ਦੋਸ਼ੀ ਹੈ ਉਹਨਾਂ ਤੇ ਇੱਕ ਇੱਕ ਪੁਰਾਣੀ ਕ੍ਰਿਮੀਨਲ ਹਿਸਟਰੀ ਹੈ ਅਮਨਦੀਪ ਤੇ ਔਰ ਕਨਾਲ ਕਲੋਨੀ ਚ ਇੱਕ ਐਕਸਟਰਸ਼ਨ 384 ਤਹਿਤ ਮੁਕਦਮਾ ਦਰਜ ਹੈ 2023 ਚ ਔਰ ਜਿਹੜਾ ਦੂਜਾ ਦੋਸ਼ੀ ਅਮਨਪ੍ਰੀਤ ਸਿੰਘ ਇਹਦੇ ਤੇ ਪਹਿਲਾਂ ਇੱਕ ਸਿਵਲ ਲਾਈਨਸ ਚ ਐਨਡੀਪੀਐਸ ਦਾ ਮੁਕਦਮਾ ਦਰਜ ਹੈ ਔਰ ਹੋਣਾ ਸੀ ਇਹਨਾਂ ਨੂੰ ਜਦੋਂ ਅਰੈਸਟ ਕਰਕੇ ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਕਿ ਹੋਰ ਵੀ ਇਹਨਾਂ ਨੇ ਕਿਹੜੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ